ਮੋਨੂ, ਆਵਾਜ਼ ਘੱਟ ਕਰੀਂ। ਨਾ ਤੇ ਕੋਈ ਤੈਨੂੰ ਲੁਧਿਆਣਿਓਂ ਵਿਛੜੀ, ਨਾ ਕੋਈ ਤੈਨੂੰ ਟੋਰਾਂਟੋ ਮਿਲੀ, ਨਾ ਟੋਰਾਂਟੋ ਗਿਆ ਤੇ ਕਿਹੜੀਆਂ ਫੀਲਿੰਗਾਂ 'ਚ ਫਿਰਨ ਡਿਆ?
ਉਹਦਾ ਗਾਣਾ ਵਧੀਆ ਉਹਦੇ ਮੁੰਡੇ ਦਾ।
ਕਿਹਦੇ ਮੁੰਡੇ ਦਾ?
ਰਾਜ ਬਰਾੜ ਦੇ ਮੁੰਡੇ ਦਾ।
ਫੀਲਿੰਗ।
ਮਾੜਾ ਗਾਣਾ ਦੱਸ।
ਅਸੀਂ ਕਦੋਂ ਕਿਹਾ ਮਾੜਾ? ਮੈਂ ਤਾਂ ਉਦਾਂ ਗੱਲ ਕਰਨ ਡਿਆ ਵੀ ਨਾ ਕੋਈ ਵਿਛੜੀ ਲੁਧਿਆਣਿਓਂ।
ਤੂੰ ਚੰਗੀ ਭਲੀ ਜਿਹੜੀ ਮਗਰ ਬੈਠੀ ਉਹ ਨਾ ਵਿਛੋੜਦੀ ਕਿਤੇ, ਏਦਾਂ ਕਹਿ ਕਹਿ ਕੇ ਉਦਾਂ ਹੀ।
ਭਾਬੀ ਵੇਖ ਲਾ ਗਾਣੇ ਕਿਹੋ ਜਿਹੇ ਲਾਉਂਦਾ ਈ ਉਹ।
ਆਹੋ।
ਮੈਂ ਕਿਉਂ ਵਿਛੋੜਨੀ, ਮੈਂ ਤਾਂ ਤੈਨੂੰ
ਉਦਾਂ ਗਾਣਾ ਲਾਇਆ, ਵਿਛੜੀ ਸੀ ਲੁਧਿਆਣੇ ਤੇ ਮਿਲੀ ਟੋਰਾਂਟੋ। ਮੈਂ ਕਿਹੜਾ ਟੋਰਾਂਟੋ ਗਿਆ, ਮੈਨੂੰ ਕਿਤੇ ਨਾਲੇ ਮੈਂ
ਟਰਾਲੀ ਮੁੜਨ
ਉਹ ਮਾਸੀ ਦੀ ਸੁਣ, ਗਾੜੀ ਟਰਾਲੀ ਮੁੜਨ ਡਈ ਉਹ। ਜੇ ਤੂੰ ਮਾਸੀ ਨਾਲ ਨਾ ਵੇਂਹਦੀ ਤੇ ਪਤਾ ਨਹੀਂ ਲੱਗਣਾ।
ਟਰਾਲੀ ਨਹੀਂ ਦਿਖਣ ਡਈ।
ਟਰਾਲੀ ਨਹੀਂ ਦਿਖਣ ਡਈ ਜੇ ਮਾਸੀ ਨਾ ਵੇਂਹਦੀ ਤੇ।
ਨਾਲੇ ਤੂੰ ਮੇਰੀ ਗੱਲ ਸੁਣ, ਲੌਜਿਕ ਬਣਦਾ ਕੋਈ ਟੋਰਾਂਟੋ ਵਾਲਾ?
ਉਹ ਤੇ ਮੈਂ ਪੁੱਛਣ ਡਿਆ।
ਜਦੋਂ ਟੋਰਾਂਟੋ ਹੀ ਨਹੀਂ ਗਏ, ਟੋਰਾਂਟੋ।
ਡਰ ਗਿਆ ਈ ਮੁੰਡਾ।
ਤੁਸੀਂ ਤੇ ਉਹ
ਮਾਸੀ ਡਰ ਗਿਆ ਈ ਉਹ। ਡਰ ਗਿਆ ਨਾ?
ਆ, ਡਰ ਗਿਆ।
ਘਬਰਾ ਗਿਆ।
ਘਬਰਾ ਗਿਆ ਈ, ਘਬਰਾ ਗਿਆ ਈ।
ਅਸੀਂ ਨਾ, ਅਸੀਂ ਆਉਣ ਡੇ ਆਂ, ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਉਣ ਡੇ ਆਂ ਇੱਕ ਵਿਆਹ ਵੇਖ ਕੇ, ਤੇ ਯਾਰ ਉਹ ਕੁੜੀ ਦਾ ਨਾਂ ਚੇਤਾ ਭੁੱਲ ਜਾਣਾ ਮੈਂ ਜ਼ਰੂਰ।
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਸਾਨੂੰ ਟੋਲ ਤੇ ਮਿਲੀ।
ਤਰਨ ਤਾਰਨ।
ਸ਼ਹਿਰਾ ਪੰਨੂ ਹੈ ਕਿ ਤਰਨ ਤਾਰਨ ਈ?
ਨਹੀਂ, ਨਹੀਂ, ਮਨਪ੍ਰੀਤ ਨਹੀਂ ਆਂਹਦੀ, ਮਨਪ੍ਰੀਤ ਤਰਨ ਤਾਰਨ ਈ ਕਹਿ ਦਿਓ। ਤੇ ਮੈਂ ਨਾਲੇ ਹੁਣ ਆਉਂਦਿਆਂ ਫੇਰ ਟੱਕਰੀ ਉਹ ਤੇ ਕਹਿੰਦੀ ਮੈਂ ਆਪਣੀ ਮੰਮੀ ਨੂੰ ਫੋਨ ਲਾ ਕੇ ਦੱਸਤਾ ਵੀ ਤੁਸੀਂ ਮਿਲੇ।
ਬੜੇ ਚਾਅ ਨਾਲ ਮਿਲੀ ਸਾਨੂੰ ਵਿਚਾਰੀ, ਵਿੱਚੋਂ ਨਿਕਲ ਕੇ ਬੂਥ ਦੇ ਮਿਲੀ। ਤੇ ਕੁੜੀਏ ਤੇਰਾ ਨਾਂ ਲੈ ਤੁਹਾਨੂੰ ਕਹਿੰਦੀ ਵੀ ਨਾਂ ਜ਼ਰੂਰ ਲਿਓ, ਮਨਪ੍ਰੀਤ ਕੌਰ ਤਰਨ ਤਾਰਨ। ਤਰਨ ਤਾਰਨ ਕਿ ਨੌਸ਼ਹਿਰਾ ਪੰਨੂ ਆਏ ਨੇ, ਅਸੀਂ ਤਰਨ ਤਾਰਨ ਈ ਕਹਿ ਤਾ, ਉਹਨੇ ਪਛਾਣ ਲੈਣਾ ਹੁਣ।
ਸਾਡਾ ਵੀ ਧੰਨਵਾਦ, ਤੇਰਾ ਵਿੱਚ ਨਾਂ ਲੈ ਤਾ ਤੇ ਤੇਰਾ ਵੀ ਧੰਨਵਾਦ, ਤੂੰ ਸਾਡਾ ਮਾਣ ਤਾਣ ਰੱਖ ਲਿਆ।
ਸਾਡਾ ਧੰਨਵਾਦ। ਅਸੀਂ ਹੁਣ ਜਾਣ ਡੇ ਆਂ ਘਰ ਨੂੰ ਵਾਪਸ ਤੇ ਸ਼ਾਮਾਂ ਨੂੰ ਅੱਜ ਅਸੀਂ ਬਾਹਰ ਡਿਨਰ ਕਰਨਾ ਵਾ ਸਾਰੇ ਜਾਣਿਆਂ, ਕਿਉਂਕਿ ਮਾਸੀ ਮਾਸੜ ਹੋਣਾਂ ਨੇ ਭਲਕੇ ਚੱਲ ਜਾਣਾ, ਭਲਕੇ ਕਿ ਪਰਸੋਂ ਜਾਣਾ? ਕੱਲ ਨੂੰ ਚੱਲ ਜਾਣਾ ਵਾ ਬੰਬੇ ਵਾਲਿਆਂ ਨੇ। ਤੇ ਹੁਣ ਜਾਨੇ ਆਂ ਤੇ ਨਾਲੇ ਵੇਹਨੇ ਆਂ ਕਿੱਥੇ ਦਾ ਪ੍ਰੋਗਰਾਮ ਬਣਦਾ।
ਇੱਕ ਵਾਰ ਖਲੋਣਾ ਆਪਾਂ, ਮੈਂ ਦੱਸਦਾ ਤੈਨੂੰ, ਸਰਪ੍ਰਾਈਜ਼ ਵਾ।
ਸਰਪ੍ਰਾਈਜ਼। ਹਵੇਲੀ ਰੁਕਣਾ ਵਾ?
ਸਰਪ੍ਰਾਈਜ਼ ਨਹੀਂ, ਸਰਪ੍ਰਾਈਜ਼ ਵਾ।
ਮੋਨੂ, ਗਾਣੇ ਕਿਹੋ ਜਿਹੇ ਕਿੱਥੋਂ ਕੱਢ ਕੱਢ ਲਾਉਣਾ? ਕਿਹੜਾ ਵਾ?
ਇਹ ਮੇਰੀ ਪਲੇਲਿਸਟ ਵਾ, ਮੈਂ ਭਟਈ ਵੀ ਸੁਣਦਾ ਹੁੰਦਾ ਉੱਥੇ, ਭਟਈ।
ਕੀ ਆ ਕਹਿਣਾ ਹੈ, ਕਹਿਣਾ ਹੈ।
ਆਵਾਜ਼ ਸੁਣ, ਵੇਖੀਂ, ਆਵਾਜ਼ ਵੇਖੀਂ।
ਮੋਨੂ, ਮਗਰੋਂ ਵੀ ਤੂੰ ਐਕਟਰ ਹੀ ਲੱਗਦਾ ਗੁਰੂਆ। ਮੋਨੂ ਨੇ ਹੁਣ ਪਿਛਾਂਹ ਹੀ ਨਹੀਂ ਘੁੰਮਣਾ ਮਗਰੋਂ। ਮੈਂ ਤੂੰ ਮਗਰੋਂ ਵੀ ਐਕਟਰ ਹੀ ਲੱਗਦਾ, ਪਿਛਾਂਹ ਹੀ ਨਹੀਂ ਘੁੰਮਣ ਡਿਆ ਤੇਰੇ। ਓਹ, ਫਰੰਟ ਤੋਂ ਤਾਂ ਨਿਰਾ ਹੀ ਮੋਨੂ ਲੱਗਣ ਡਿਆ। ਪੰਪ ਜਿੰਨਾ ਮਰਜ਼ੀ ਦੇਈ ਜਾਓ। ਹੁਣ ਮੋਨੂ ਜ਼ਿਆਦਾ ਫੀਲਿੰਗ ਨਹੀਂ ਲੈ ਗਿਆ ਉਹਦਾ।
ਹੁਣ ਧੁੱਪੇ ਆ ਗਿਆ ਮੈਂ।
ਲੈ, ਲੈ, ਲੈ।
ਹੁਣ ਸੋਹਣਾ ਲੱਗਿਆ।
ਹੁਣ ਰੰਗ ਚਮਕਣ ਡਿਆ ਪਿਆ।
ਰੰਗ ਚਮਕਣ ਡਿਆ ਪਿਆ। ਰੰਗ ਵੇਖੀਂ ਚਮਕਦਾ ਮਾਸੀ, ਤੂੰ ਖਲੋ। ਰੰਗ ਉਧਰ ਕਰ, ਕਰ। ਮੈਂ ਰੰਗ ਵੇਖੀਂ ਚਮਕਦਾ ਹੁਣ ਲੱਗ ਗਿਆ। ਲਾਗੇ ਲਾਗੇ ਖਲੋ ਨਾ, ਤੈਨੂੰ ਲੱਗੇ ਪਤਾ।
ਮੈਂ ਜੋਤੀ ਨਹੀਂ ਆਪਣਾ ਹੀ ਘਰ ਸਮਝਣ ਡਈ।
ਤੇ ਆਪਣਾ ਹੀ ਘਰ ਵਾ ਕਿ ਹਵੇਲੀ ਆ ਇਹ? ਉੱਠਣਾ ਉਹਨੂੰ ਵਿਆਹ ਚੋਂ ਆਏ ਤੇ ਗੋਲ ਗੱਪੇ ਇੱਥੇ ਖਾਣ ਲਈ।
ਹਾਂ,
ਜਿਨ੍ਹਾਂ ਨੇ ਸਾਨੂੰ ਵਿਆਹ 'ਚ ਮਿਲੇ ਆ ਨਾ, ਉਹਨਾਂ ਨੇ ਕਹਿਣਾ ਇਹ ਕਿਹੜਾ ਹਿਸਾਬ ਕਿਤਾਬ ਆ ਹੋਇਆ, ਉਹਨਾਂ ਨੇ ਵੀਡੀਓ ਵੇਖੀ। ਇਹ
ਨਹੀਂ ਆਂਦੇ ਖਾ ਪੀ ਜ਼ਿਆਦਾ ਲਿਆ, ਹੁਣ ਹਾਜ਼ਮਾ ਸੈੱਟ ਕਰ ਲਈਏ।
ਨਹੀਂ, ਸਾਨੂੰ ਗੋਲ ਗੱਪੇ ਨਹੀਂ ਮਿਲੇ।
ਗੋਲ ਗੱਪੇ ਨਹੀਂ ਮਿਲੇ ਆਂਦੇ ਸਾਨੂੰ।
ਸਵਾਦ ਹੀ ਗੋਲ ਗੱਪੇ ਇੱਥੇ ਸਵਾਦ ਆ ਗੋਲ ਗੱਪੇ ਕਿ ਇਦਾਂ ਹੀ ਆ?
ਮਿੱਠੇ।
ਪਿੱਛੋਂ ਦਿੱਤੇ ਨਹੀਂ
ਮਿੱਠੇ ਆ?
ਨਹੀਂ, ਮਿੱਠੀ ਚਟਨੀ ਨਾਲ ਖਾਂਦਾ ਹੁਣ ਦੂਜੀ ਚਟਨੀ ਨਾਲ ਖਾਂਦੇ ਆ ਨਾ।
ਆਵੇ ਦੋ ਤਿੰਨ ਤਰ੍ਹਾਂ ਦੀ ਚਟਨੀ ਆ, ਪੀਓ ਨਾ। ਉਦਾਂ ਹੱਦ ਵਾਲੀ ਗੱਲ ਵਾ ਮਾਸੀ ਇੱਕ ਵੀ ਆਪਾਂ ਕਿੱਥੋਂ ਆਏ ਆ ਤੇ ਕੀ ਹਿਸਾਬ ਕਿਤਾਬ ਆ, ਤੇ ਆਪਾਂ ਫੇਰ ਕਿੱਥੇ ਗੋਲ ਗੱਪੇ ਖਾਣ ਦੇ ਖਲੋਗੇ।
ਖਾਣਾ ਤਾਂ ਲੈ ਸਕਦੇ। ਆਹੋ।
ਰੁਕੇ ਆਈ ਇੱਥੇ ਹਵੇਲੀ ਆ। ਉਹ ਲੈ ਦਿਖਦਾ ਹੀ ਕੁਛ ਨਹੀਂ ਇਧਰੋਂ ਤੇ।
ਅਮਨ, ਇੱਕ ਚ ਭਰ ਕੇ ਦੇ ਮੈਨੂੰ।
ਮੋਨੂ ਯਾਰ ਨੂੰ ਭੁਲੇਖਾ ਪੈ ਜਾਂਦਾ ਵੀ ਤੂੰ ਕੌਣ ਆ, ਕੌਣ ਆ ਜਾਂਦਾ ਅਚਾਨਕ ਸਾਡੇ ਲਾਗੇ।
ਇਹ ਤੁਹਾਨੂੰ ਪਤਾ ਲਿਸ਼ਕੋਰਾ ਕਾਲੇ ਰੰਗ ਦੀਆਂ,
ਗੋਲ ਗੱਪਾ ਨਾਸਾ ਦਾ ਨਹੀਂ ਬਾਹਰ ਆ ਚੱਲਿਆ ਸੀ ਮਾਸੀ ਦੇ।
ਕਾਲੇ ਰੰਗ ਦੀਆਂ ਲਿਸ਼ਕੋਰਾਂ ਵੇ।
ਤੈਨੂੰ ਕਾਲਾ ਚਸ਼ਮਾ ਜੱਚਦਾ ਏ, ਜੱਚਦਾ ਏ ਗੋਰੇ ਮੁਖੜੇ ਤੇ।
ਇਹ ਫੱਬਦਾ ਮੁਖੜਾ ਨਹੀਂ ਨਾ ਗੋਰਾ ਗਾੜੀ।
ਭਰਾਵਾ ਅਸੀਂ ਤੈਨੂੰ ਪੰਪ ਦੇਣ ਦੇ, ਤੂੰ ਉਹ ਗੱਲ ਪੰਪ ਤੋਂ ਬਾਹਰ ਆਈ ਜਾਣਾ। ਕੀ ਗੱਲ ਹੋ ਗਈ ਮਾਸੀ?
ਗਲੇ 'ਚ।
ਉਹ ਮਾਸੀ
ਗਲੇ 'ਚੋਂ ਬਾਹਰ ਵੀ ਪਿਚਕਾਰੀਆਂ ਮਾਰਨ ਦੇ ਤੁਸੀਂ।
ਨਹੀਂ, ਇਹਦਾ ਹਾਸਾ ਆਇਆ ਉਹ ਸਿੱਧਾ ਸਖਤ ਪੂਰਾ ਵੱਡਾ ਗਲੇ 'ਚ ਜਾ ਵੱਜਿਆ।
ਆਰਾਮ ਨਾਲ ਖਾਓ, ਆਰਾਮ ਨਾਲ ਖਾਓ।
ਆਪ ਵੀ ਤੇ ਵਿਆਹ 'ਚ ਹੀ ਆਇਆ ਫਿਰ, ਆਪ ਵੀ ਤੇ ਵਿਆਹ 'ਚ ਹੀ ਆਇਆ।
ਮੈਂ ਕਿਹੜਾ ਖਾਣਾ ਨਹੀਂ ਆ, ਮੈਂ ਤਾਂ ਇੱਕੋ ਟੇਸਟ ਹੀ ਕਰਨਾ ਵਾ। ਪਲੇਟਾਂ ਦੋ ਇਹਨਾਂ ਨੇ ਭਰੀਆਂ ਬੀਬੀਆਂ ਨੇ।
ਪਲੇਟ ਤੇ ਤੇਰੇ ਗਾੜੀ ਪਈਆਂ ਸਾਰਾ ਕੁਛ। ਮਾਸੀ ਦਾ ਤੈਨੂੰ ਨਾਂ ਲਾਉਣ ਡਿਆ ਵਾ। ਆਪ ਮੁੱਛਾਂ ਕੈਨ ਨਹੀਂ ਤੇਰੀਆਂ, ਕਿਹਦੀਆਂ ਅੱਖਾਂ 'ਚ ਨਾ ਮਾਰਦੀ ਹੈ ਓਏ।
ਮੈਨੂੰ ਚੇਤਾ ਆਇਆ ਇੱਕ ਗੱਲ ਚੇਤਾ,
ਤੇ ਚੱਲ ਹੁਣ ਬਹੁਤਾ ਡਿਲੀਸ਼ੀਅਸ ਹੀ ਕੰਮ।
ਬਹੁਤ ਸਵਾਦ ਪਰ ਮੈਂ ਸਿਰਫ ਟੇਸਟ
ਆਪਾਂ ਚੱਲੀਏ ਡਿਲੀਸ਼ੀਅਸ ਘਰੋਂ ਵੀ ਹੋ ਜਾਣਾ ਜੇ ਆਪਣਾ ਪ੍ਰੋਗਰਾਮ ਬਣਦਾ ਜਾਵੇ ਆਪਣਾ। ਮਾਸੀ ਉਹਨੇ ਕਹਿਣਾ ਸਿਆਣੀ ਬਿਆਣੀ ਲੈ ਕੇ ਵੜੀ ਇਹਨਾਂ ਨੂੰ ਹਵੇਲੀ, ਵਿਆਹ ਵੇਖ ਕੇ ਤੇ ਮੁੜ ਕੇ ਹਵੇਲੀ ਲੈ ਗਈ ਆ।
ਇਹ ਮੰਮੀ ਨੇ ਵੀਡੀਓ ਵੇਖ ਲਈ ਨਾ। ਨਹੀਂ ਆ ਆਪਾਂ ਇਦਾਂ ਪੀ ਲੈਣਾ ਹੁਣ, ਵੇਖੀ ਤੈਨੂੰ ਮੈਂ ਦੱਸਦਾ ਕਿਦਾਂ ਦੀ ਸਵਾਦ।
ਆ ਫੜ ਫਿਰ
ਆਇਆ ਹਜੇ।
ਕੋਈ ਨਹੀਂ ਬੇਗੀ ਹੋਵੇ ਉਹ ਹੈਗੀ ਆ।
ਇੱਕ ਖਾ ਲੈਣਾ ਮੈਂ,
ਕਿੰਨੇ ਕੁ ਦੋ ਤੇ ਗੋਲਗੱਪੇ ਰਹਿ ਗਏ।
ਇੱਕ ਮੈਂ ਖਾ।
ਆ ਲੈਣ ਲਈ ਰੁਕੇ ਆਂ ਤੇ ਨਾਲ ਗੋਲਗੱਪਾ ਵੀ ਹੋ ਗਿਆ ਥੋੜਾ ਥੋੜਾ। ਚਲੋ ਵੀ ਮੈਂ ਕਹਿਣ ਡਿਆ ਆ ਲੈਣ ਲਈ ਰੁਕੇ ਆਂ ਤੇ ਨਾਲ ਗੋਲਗੱਪਾ ਵੀ ਹੋ ਗਿਆ।
ਕੇ ਆ ਕਰਕੇ ਗੋਲ ਗੱਪੇ ਵੀ ਖਾ ਲਏ।
ਚਲੋ ਇਹ ਵੀ ਮਾਸੀ ਬਾਲੇ ਸੋਹਣੇ ਲੱਗਣ ਡੇ ਨੇ, ਕੀ ਚੱਕਰ ਵਾ?
ਅੱਛਾ।
ਰੰਗ ਕਿਤੇ, ਓ ਮਾਈ ਗॉड, ਮਾਸ਼ਾਅੱਲਾ। ਆਹ ਤੇ ਧੋਖਾ ਵਾ ਯਾਰ, ਆ ਰੰਗ ਹੀ ਵੱਖਰਾ ਵਾ।
ਉਹ ਮੇਰੇ ਰੰਗ ਵਰਗਾ ਗਾੜਾ ਦੇਤਾ ਉਹਨਾਂ ਨੇ, ਤੁਹਾਡੇ ਰੰਗ ਚਿੱਟੇ ਲਾਈਟ ਦੇਤਾ ਤੁਹਾਨੂੰ।
ਤੇਰਾ ਤੇ ਇਹਦਾ ਲਾਈਟ ਵਾ ਤੇ ਮੇਰਾ ਤੇ ਉਹਦਾ ਥੋੜਾ ਜਿਹਾ, ਉਹਦਾ ਜ਼ਿਆਦਾ ਗਾੜਾ।
ਨਹੀਂ ਮਾਸੀ, ਆਹ ਤੇ ਧੋਖਾ ਹੋ ਗਿਆ ਵਾ।
ਆ ਸਵਾਦ ਆ। ਅਮਨ ਨੇ ਪਤਾ ਨੀ ਕਿਉਂ ਮੋੜਤਾ ਈ।
ਇਹ ਸਟਰੋਂਗ ਆ ਜ਼ਿਆਦਾ ਹਾਂ ਵਾਲਾ।
ਸਾਡਾ ਤਾਂ ਪਾਣੀ ਜਿਹਾ ਹੀ ਆ।
ਮਾਸੀ ਪਾਣੀ ਆ ਇਹ। ਨਹੀਂ
ਨਹੀਂ, ਵਿੱਚ ਲੂਣ ਮਿਰਚ ਮਾਸਾ ਮੋਟ ਤੇ
ਮਿਰਚ ਕਿੱਥੋਂ ਪਾਉਣੀ ਆ ਇਹਦੇ ਚ ਮਾਸੀ? ਮਿਰਚ, ਕਾਲੀ ਮਿਰਚ, ਕਾਲੀ ਮਿਰਚ ਤੇ ਲੂਣ ਮਿਰਚ ਘੱਟ ਵਾ ਇਹਦੇ ਚ।
ਕਾਲੀ ਮਿਰਚ, ਕਾਲੀ ਮਿਰਚ
ਘੱਟ ਲੂਣ ਮਿਰਚ ਵਾਲਾ ਪੀ ਲੈਣਾ ਏ।
ਲੂਣ ਵਿੱਚ ਥੋੜਾ ਪਾਉਂਦੇ ਤੇ ਨਿੰਬੂ ਜਿਹਾ ਇਕੱਲਾ ਪਾਣੀ ਆ।
ਇੱਥੋਂ ਚੁੱਕਿਆ
ਲੈ ਵੀ ਇੱਕ ਗੱਲ ਵਾ ਵੀ ਤੁਸੀਂ ਰੱਜੀਆਂ ਨਹੀਂ ਹਲੇ, ਹੁਣ ਵਿਆਹ ਮੁੱਕਾ ਵਾ, ਅੱਜ ਮਾਸੀ ਵਿਆਹ ਵੇਖ ਕੇ ਆਏ ਆ, ਰੱਜਦੇ ਨਹੀਂ ਤੁਸੀਂ ਓਏ। ਉਹ ਮੰਮੀ ਪਰਾਂ ਨੂੰ ਮੂੰਹ ਕਰ ਲਿਆ ਹੁਣ। ਹੈਲੋ।
ਮੈਂ ਖਾਣਾ ਹੀ ਨਹੀਂ।
ਮੈਂ ਤੇ ਵਿਆਹ ਗਈ ਨਹੀਂ ਸੀ।
ਤੇ ਵਿਆਹ ਨਹੀਂ ਗਈ ਤੇ ਕੱਲ ਤੇ ਹਲੇ ਵਿਆਹ ਦੇ
ਵਿਆਹ ਤੇ ਤੂੰ ਗਿਆ ਵਾ।
ਮੈਂ ਤੇ ਗਿਆ ਹੁਣ, ਮੈਂ ਟੱਬਰ ਦੇ ਨਾਲ ਹੀ ਹੋਣਾ। ਮੇਰੀ ਗੱਲ ਸੁਣੋ, ਕੱਲ ਵਿਆਹ ਮੁੱਕਾ ਹਲੇ ਆਪਣੇ ਘਰ, ਕੱਲ ਖਾਧੀਆਂ ਨਾ ਰਾਤੀ ਰੋਟੀਆਂ ਆਪਾਂ, ਤੇ ਅੱਜ ਤੁਸੀਂ ਫੇਰ ਰੈਸਟੋਰੈਂਟ 'ਚ ਆ ਗਏ।
ਚੱਲ ਤੂੰ ਲਾਗੇ ਬੈਠਾ ਰਹੀਂ, ਅਸੀਂ ਖਾ ਲਾਂਗੇ।
ਪਿੰਕੀ ਆਂਦੀ, ਜੋਤੀ ਤੂੰ ਰੈਂਗੋ ਕੋ ਰਹਿੰਦਾ।
ਯਾਰ ਹੁਣ ਮੈਂ ਕੀ ਕਵਾਂ, ਤੁਹਾਡਾ ਹਸਬੈਂਡ ਲੈ ਗਿਆ, ਹੁਣ ਮੈਂ ਕੀ ਕਰਦਾ?
ਨਹੀਂ, ਰਿੰਗੋ ਕੋਲ ਰਹਿੰਦਾ, ਰਿੰਗੋ।
ਰਿੰਗੋ ਲਿਆਂਦਾ ਵਾ?
ਰਿੰਗੋ ਕੋ ਬੇਬੀ ਆ।
ਚਲੋ ਚਲੋ ਚਲੋ।
ਲਿਆਂਦਾ ਨਹੀਂਗਾ ਵੀ ਇੱਥੇ ਅੰਦਰ ਨਹੀਂ ਵੜਨਾ।
ਨਾਲੇ ਤੁਸੀਂ ਮੰਮੀ ਕਿ ਤੁਹਾਡੀ ਡਿਸੀਜਨ ਨਹੀਂ ਲਿਆ ਜਾਣ ਡਿਆ ਤੁਹਾਡੇ ਕੋਲ, ਕਦੀ ਤੁਸੀਂ ਜਾਣਾ ਚਾਈਨੀਜ਼ ਖਾਣਾ ਤੇ ਕਦੀ ਤੁਸੀਂ ਖਾਣਾ ਦੂਜਾ।
ਚਾਈਨੀਜ਼ ਕਿਉਂ ਨਹੀਂ ਚੰਗਾ ਲੱਗਦਾ ਤੁਹਾਨੂੰ?
ਚਾਈਨੀਜ਼ ਇੱਥੇ ਵੀ ਮਿਲ ਜਾਂਦਾ, ਇੱਥੇ ਵੀ ਖਾ ਲਿਓ।
ਤੁਸੀਂ ਇੱਥੋਂ ਖਾ ਲਿਓ ਨਾ, ਮਿਲਦਾ ਵਾ।
ਜਿਹਨੇ ਜੋ ਖਾਣਾ ਖਾਵੇਗੇ, ਸੋ ਵਾਟ।
ਆਪਾਂ ਸਾਲ ਬਾਅਦ ਆਏ, ਸਾਲ ਬਾਅਦ ਆਏ ਨਾ, ਸਾਲ ਬਾਅਦ।
ਆਹੋ, ਜਿੱਦਣ ਮੈਨੂੰ ਸੱਟ ਲੱਗੀ ਸੀ।
ਸਹੀ ਹੈ, ਬੋਲਣਾ ਸਹੀ ਹੈ।
ਪਹਿਲੇ ਦਿਨ ਜਿੱਦਣ ਮੈਨੂੰ ਸੱਟ ਲੱਗੀ।
ਸਾਲ ਬਾਅਦ, ਸਾਲ ਬਾਅਦ ਆਏ, ਸਾਲ ਬਾਅਦ ਆਏ। ਮੰਮੀ ਕੀ ਮੂੰਹ ਜੇ ਬਣਾਈ ਜਾਂਦੇ ਆ? ਆਰਡਰ ਦੋ।
ਇੱਕ ਤੇ ਮਾਵਾਂ ਦੀ ਦਾਲ ਬਣਾਓ।
ਮਾਵਾਂ ਦੀ ਦਾਲ ਲੈ, ਰੈਸਟੋਰੈਂਟ 'ਚ ਵੀ ਆ ਕੇ ਤੇ ਦਾਲਾਂ ਖਾਣੀਆਂ ਇਹਨਾਂ ਨੇ।
ਘਰੇ ਬਣੀ ਦਾਲ ਤੇ ਤੰਦੂਰੀ ਰੋਟੀਆਂ ਇੱਥੋਂ ਲੈ ਆਉਣੀਆਂ।
ਆਹੋ, ਸੂਪ ਕਰਨੇ ਆ ਪਹਿਲਾਂ ਤੇ ਪੰਜ ਮੌਂਚੋ ਸੂਪ ਤੇ 5 ਬਾਈ ਆਈਸ ਮਾਰਤਾ ਉਹਨਾਂ ਨੇ। ਇਹਨਾਂ ਨੂੰ ਟੇਬਲ ਨਹੀਂ ਪਸੰਦ ਆਉਂਦਾ, ਕਦੀ ਕਿਤੇ ਬਹਿ ਜਾਂਦੇ, ਕਦੀ ਕਿਤੇ। ਅੰਦਰੋਂ ਉੱਠ ਕੇ ਹੁਣ ਬਾਹਰ ਆ ਗਏ।
ਪ੍ਰੈਡਿਕਸ਼ਨ ਕਰਦੇ ਜੀ। ਮੈਂ ਸ਼ਾਇਦ ਇਸੇ ਮੈਚ ਦੀ ਪ੍ਰੈਡਿਕਸ਼ਨ ਕਰਦਾ ਵਾਂ।
ਮੰਮੀ, ਮੰਮੀ, ਮੈਂ ਸਾੜ ਵੀ ਪੈਂਦਾ ਹੁੰਦਾ ਬਾਅਦ ਚ ਰਾਤ ਨੂੰ।
ਮੰਮੀ ਦਾ ਨਹੀਂ।
ਨਹੀਂ, ਜਦੋਂ ਇਹ ਪੀਜ਼ਾ ਮੰਗਾਇਆ ਸੀ ਨਾ, ਆ ਤਿੰਨੇ ਜਾਣੇ ਕਹਿੰਦੇ ਅਸੀਂ ਨਹੀਂ ਖਾਣਾ। ਇੱਥੇ ਰੱਖਦੇ ਆ, ਸਾਡੇ ਤੱਕ ਪਹੁੰਚਾ ਨਹੀਂ ਪੀਜ਼ਾ, ਇੱਥੇ ਹੀ ਮੁੱਕ ਗਿਆ। ਸਿਰਫ ਇਹਨਾਂ ਚੋਂ ਗੱਲ ਤੇ ਪਤਾ ਕਿਹੜਾ ਬੰਦਾ ਰਿਹਾ? ਆਹ ਵਾਲਾ, ਵੀ ਮੈਂ ਨਹੀਂ ਖਾਣਾ, ਤੇ ਇਹਨੇ ਨਹੀਂ ਖਾਧਾ ਵਿਚਾਰੇ ਨੇ।
ਜੇ ਕਿਹਾ ਨਹੀਂ ਖਾਧਾ, ਜੇ ਖਾਣਾ ਹੁੰਦਾ ਤਾਂ ਚਾਰ ਪੰਜ ਇਹਨਾਂ ਦੇ ਮੰਗਾਉਣੇ ਪੈਣੇ।
ਨਹੀਂ ਨਹੀਂ, ਪੀਜ਼ਾ ਖਾਣ ਤੇ ਗਏ ਹੀ ਨਹੀਂ ਸੀ ਨਾ, ਅਸੀਂ ਆਏ ਨਹੀਂ ਸੀਗੇ। ਹੁਣ ਮਾਸੀ, ਜੇ ਹਜੇ ਵੀ ਰੋਟੀ ਦੀ ਜਗ੍ਹਾ ਹੈਗੀ ਤੇ ਮੈਂ ਤੇ ਔਖਾ। ਨਹੀਂ ਖਾਣੀ? ਨਹੀਂ ਖਾਣੀ?
ਉਹ ਇਹਨਾਂ ਨੇ ਖਾਣੀ ਆ।
ਫਿਰ?
ਬਲਵਿੰਦਰ ਨੇ ਤੇ ਲੱਕੀ ਭੈਣ ਨੇ ਤੇ ਬਿੱਲੂ ਭਾਜੀ।
ਤੁਸੀਂ ਵੀ ਨਹੀਂ ਖਾਣੀ?
ਨਹੀਂ, ਮੈਂ ਤਾਂ ਆਪਣਾ ਫਰਾਈਡ ਰਾਈਸ ਖਾ ਲਾਂਗਾ, ਉਹ ਡਾਈਟਿੰਗ ਤੇ ਆ ਵਿਚਾਰੀ।
ਹਾਂ ਯਾਰ, ਮੰਗਾਏ ਆ, ਮੈਂ ਵੀ ਖਾਊਂ ਥੋੜੇ ਜਿਹੇ। ਖਾਣਾ ਕੁਛ ਹੋਰ?
ਜੋਤੀ, ਤੂੰ ਇੱਥੇ ਕੁਰਸੀ ਲੈ ਨਾ ਸਾਡੇ ਲਾਗੇ, ਤੂੰ ਬਹੁਤ ਦੂਰ ਆ।
ਨਹੀਂ, ਮੈਂ ਦੂਰ ਤੇ ਹੈਗਾ, ਮੈਂ ਕੀ ਆਖਣ ਡਿਆ ਵਾਂ, ਆਪਾਂ ਖਾਣ ਰੋਟੀਆਂ ਇਹ ਰੋਟੀ ਛੱਡ ਕੇ ਸਾਰਾ ਕੁਝ ਖਾ ਲਿਆ ਵਾ। ਤੇ ਮੰਮੀ ਨੇ ਪੀਜ਼ਾ ਖਾ ਕੇ ਨਾ ਇੱਕ ਐ ਰੁੱਖ ਗੇੜਾ ਵੀ ਦੇਤਾ ਵੀ ਠਾਹ ਨੂੰ ਹਜੇ ਕੋਈ ਹੋਰ ਵੀ ਖਾ ਲਈਏ।
ਗੱਲ ਤਾਂ ਕਿ ਤੁਰਨ ਵਾਲਾ ਪ੍ਰੋਗਰਾਮ ਮੇਰਾ ਵੀ ਹੋਇਆ ਪਿਆ ਹੁਣ ਤੇ ਖਾ ਹੀ ਜ਼ਿਆਦਾ
ਅੱਡੇ ਤੱਕ ਤੇ ਚਲੋ ਹੌਲੀ ਤੁਰ ਕੇ।
ਕਿਉਂਕਿ ਵਿਆਹ ਚੋਂ ਹਵੇਲੀ ਚੋਂ ਵੀ।
ਵਿਆਹ 'ਚ ਹਵੇਲੀ 'ਚ ਕਿੱਥੇ ਕਿੱਥੇ ਰੁਕੇ? ਉਹ ਆ ਗਈ। ਬੰਦਾ ਖਾਈ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਢਿੱਡ ਤੇ ਆਪਣਾ ਹੀ, ਢਿੱਡ ਤੇ ਨਹੀਂ ਬਗਾਨਾ। ਹੁਣ ਅਸਲ 'ਚ ਨਾ ਹਵਾ ਜ਼ਿਆਦੀ ਖਾ ਲਈ ਆਪਾਂ, ਹਵਾ ਦਾ ਕਰਕੇ ਆ। ਅੱਛਾ ਮਾਸੜ ਜੀ, ਪੀਜ਼ੇ ਹੈਵੀ ਸੀ ਅਸਲ 'ਚ।
ਇੱਧਰ ਉੱਧਰ ਵੇਖਿਆ ਨਹੀਂ, ਸਿੱਧੀ ਗੱਡੀ ਆ।
ਮਾਮਾ ਦਾ BMW ਲਈਏ, ਉਹ ਨਾਲ ਨਾਲ ਤੁਰੀ ਜਾਂਦੀ ਨਹੀਂ, ਮੈਂ ਉਹ ਵੀ ਲਵਾਂਗੇ ਕਿਤੇ।
ਲਓ ਲਓ, ਮਾਮੇ ਨੇ ਲੈਣੀ ਪਹਿਲਾਂ, ਵੇਖ ਲਈ, ਮਾਮੇ ਨੇ ਲੈਣੀ ਪਹਿਲਾਂ।
ਮਹਾਰਾਜ ਦੇਵੇ ਸਾਰਿਆਂ ਨੂੰ।
ਮੈਂ ਅੰਦਰ ਕਿਉਂ ਨਹੀਂ ਵੜਦੇ ਹੁਣ?
ਵੇਲਾ ਜਦੇ ਕਦੋਂ ਕਦੋਂ ਆ ਜਾਈਏ ਆਪਾਂ?
ਕਦੋਂ ਕਦੋਂ, ਕਿੱਥੇ, ਕਿੱਦਾਂ? ਰੋਟੀਆਂ ਪਕਾਉਣ ਚੱਲੇ ਆ, ਪਚਾਉਣ ਚੱਲੇ ਆ। ਕਿਹਦੇ ਲਈ? ਇਹ ਕਿੱਦਾਂ ਬਹਿ ਜਾਂਦਾ ਚੜ੍ਹ ਕੇ ਗੋਦੀ 'ਚ, ਵੇ ਵੇ ਵੇ।
ਓਏ ਸੁੰਘਣ ਡਿਆ ਡੈਡੀ ਨੂੰ ਵੀ ਖਾਧਾ ਕੀ ਆ।
ਮੈਂਗੋ।
ਕਿੱਦਾਂ ਬਹਿ ਜਾਂਦਾ ਨਾ ਵੇਲਾ ਗੋਦੀ 'ਚ ਚੜ੍ਹ ਕੇ ਪੂਰਾ ਡੈਡੀ ਦੇ ਤੇ ਨਾਲ ਹੀ ਤੇ।
ਐਦਾਂ ਭਾਵੇਂ ਸਾਰੀ ਤੇ ਛੱਡ।
ਉਦੋਂ ਦਾ ਤੁਸੀਂ ਵੀ ਜਾਣਾ ਆਂਟੀ?
ਤੇ ਉਹ ਕਿੱਥੇ ਚਲ ਗਿਆ?
ਚਲੋ ਚਲੋ, ਵਾਕ ਕਰਨ ਚੱਲੀਏ। ਆ ਲਓ, ਸਭ ਤੋਂ ਅਗਾੜੀ ਜਾਣ ਡਈ ਹੁਣ ਮੰਮੀ। ਰੇਸ ਲਾਈਏ
ਚੱਲੇ ਨੇ ਭੂਆ ਘਰ।
ਮੰਮੀ ਨਾਲ ਰੇਸ ਲਾਓ ਹਾਂ ਭਲਾ। ਮਾਸੀ ਭੱਜ ਕੇ ਵੇਖਣਾ ਸਾਡੀ ਮੰਮੀ ਨਾਲ। ਐ ਐ ਐ, ਇੱਧਰ ਵੇਖ ਕਿੱਦਾਂ ਸਪੀਡ ਫੜੀ। ਵੇ ਲੈ, ਚੱਲ ਚਲੋ ਭਲਾ ਚਲੋ। ਉਹ ਗਾੜੀ ਗਾੜੀ ਹਨੇਰਾ ਬੜਾ, ਕੋ ਮਿੱਧ ਨਾ ਦਿਓ। ਓ ਵੇ ਓ ਵੇ ਓ ਵੇ, ਕਿੱਥੋਂ ਤੱਕ। ਇੱਕ ਮਿੰਟ। ਆ ਬਹੁਤ ਤੁਸੀਂ 1.5 ਕਿਲੋਮੀਟਰ ਭੱਜ ਲਿਆ ਵਾ, 100 ਮੀਟਰ ਨਹੀਂ ਭੱਜੀਆਂ। ਆਹੋ, ਤੁਸੀਂ ਉਹ ਸੋਚੋ, ਤੁਸੀਂ 50 ਕੁ ਮੀਟਰ, ਤੁਸੀਂ 50 ਕੁ ਮੀਟਰ ਭੱਜੀਆਂ ਵਾ, ਸਾਓ ਸਾਈ ਹੋ ਗਈਆਂ। ਮਾਸੜ 50 ਵੀ ਨਹੀਂ ਭੱਜਾ, ਉਰੇ ਖਲੋ।
ਮੈਨੂੰ ਮੈਂ ਸਾਹ ਸਾਈ ਨਹੀਂ ਹੋਇਆ ਭਰਾ।
ਉਰੇ ਹੀ ਖਲੋ ਗਿਆ ਮਾਸੜ ਜੀ, ਤੁਸੀਂ ਉਰੇ ਹੀ ਖਲੋ ਗਏ ਉਹਦਾ।
ਲਾਓ ਰੇਸ, ਚੱਲ।
ਹਾਂ, ਉਹ
ਆ ਬੁੱਕਲ ਗਈ ਉਹ।
ਮੋਨੂ, ਡੈਡੀ ਨੂੰ ਕਹਿ ਗੱਡੀ ਲੈ ਕੇ ਆ ਇੱਧਰ। ਕਹਿੰਦੀਆਂ ਰੇਸ ਲਾਉਣੀ ਆ ਤੇ ਰੇਸ ਲੱਗ ਗਈ।
ਇੱਧਰ ਵੇਖ ਮਾਸੀ ਹੋਣੀ ਕਿੰਨਾ ਭੱਜ ਗਈ ਆ।
ਮੋਨੂ ਚਲੋ, ਅਮਨ ਇੱਥੋਂ ਰੇਸ ਲਾਈਏ।
ਅਸੀਂ ਨਹੀਂ ਲਾਉਣੀ ਰੇਸ, ਅਸੀਂ ਤਾਂ ਉੱਥੇ ਰੇਸਾਂ ਲਾਈ ਦੀਆਂ ਵਾ।
ਮਾਸੀ ਆਂਦੀ ਮਗਰੋਂ ਉਲਟੀਆਂ ਕਰਾਂਗੇ। ਅਮਨ ਭਾਬੀ ਆਂਦੀ ਜੇ ਹੁਣ ਵੀ ਕਿਸੇ ਨੇ ਖਾਣ ਨੂੰ ਕਿਹਾ ਹੁਣ ਤੇ ਉਲਟੀ ਆ ਜਾਣੀ ਮੈਨੂੰ ਸੁਣਦਿਆਂ ਹੀ।
ਮਾਸੀ ਕੀ ਆਖਣ ਡਏ? ਮਾਸੀ ਕੀ ਆਖਿਆ ਸੀ ਤੁਸੀਂ? ਮੈਨੂੰ ਆਵਾਜ਼ ਨਹੀਂ ਸੁਣੀ। ਦੱਸੋ, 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 ਮੈਨੂੰ ਮਾੜੀ ਜਿਹੀ ਸੁਣੀ। ਦੱਸੋ, ਦੱਸੋ ਕੀ ਕਿਹਾ ਸੀ? ਕੁਛ ਤੇ ਬੋਲਿਆ ਸੀ।
ਨਹੀਂ, ਮਾਸੜਾ ਲਾਉਣਾ ਨਹੀਂ ਰੇਸ। ਤਾੜੀ ਉਂਡੀ ਹੋ ਗਈ ਤੇਰੀ।
ਲੱਤਾਂ ਗੋਲੀਆਂ ਵਾਂਗੂ ਜਾਂਦੀਆਂ ਵਾ।
ਕੀ ਹੋ ਗਿਆ?
ਮਾਸੜਾ ਹੰਬ ਗਿਆ ਸੀ।
ਮੰਮੀ, ਬੀਪੀ ਦੀਆਂ ਗੋਲੀਆਂ ਮੁੱਕੀਆਂ ਈ ਓ।
ਨਹੀਂ, ਇਦਾਂ ਸੈੱਟ ਹੋਣਾ ਜੋਤੀ।
ਗੋਲੀ ਜਾਣ ਡਈ।
ਮਨ ਪਰ ਏਦਾਂ ਸਾਹ ਚੜ੍ਹ ਗਿਆ ਤੇ ਬਾਅਦ ਨੀਂਦ ਵੀ ਨਹੀਂ ਆਉਣੀ ਇਹਨੂੰ। ਓਯੋ।
ਤੂੰ ਖੁਦ ਤੇ ਕੁਛ ਕਰਨ, ਦੂਜੇ ਨੂੰ ਨਾ ਕਰਨ ਦੇ। ਹਾਂ, ਤੂੰ ਦੜੀ ਹੈ।
ਮਾਸੀ, ਤੇਰੀ ਗਰਾਰੀ ਉਲਟੀ ਤੇ ਅੜ ਗਈ, ਤੂੰ ਹੁਣ ਕਿਸੇ ਨਾ ਕਿਸੇ ਨੂੰ ਉਲਟੀ ਕਰਾ ਕੇ ਹਟਣੀ ਆ। ਮੇਰੀ ਗੱਲ ਸੁਣ।
ਰੋਟੀ ਤਾਂ ਨੂੰ ਆਉਂਦੀ ਆ।
ਅਮਨ ਭਾਬੀ ਨੇ ਉੱਥੇ ਕਿਹਾ ਵੀ ਉਲਟੀ ਆ ਜਾਣੀ ਤੇ ਅਮਨ ਭਾਬੀ ਕਰ ਹੀ ਦਵੇ।
ਕੁਛ ਵੀ ਖਾਧਾ ਖਾਧਾ।
ਘਰੋਂ ਰੋਟੀ ਖਾਣ ਗਏ ਤੇ ਉੱਥੇ ਰੋਟੀ ਤੇ ਆਉਂਦੇ ਆਉਂਦੇ ਨੂੰ ਪਹਿਲਾਂ ਹੀ ਲੇਟ ਲਿਆ ਸਟਾਰਟਰ ਨੇ।
ਬੜਾ ਹੈਵੀ ਹੋ ਗਿਆ ਮਨਚੂਰੀਅਨ ਜਿਹਾ ਨਾ।
ਅੱਛਾ, ਮੇਰੀ ਗੱਲ ਸੁਣੋ ਮੰਮੀ, ਐਨ ਮੂੰਹ ਕਰੋ। ਓਏ ਯਾਰ, ਮੇਰੀ ਗੱਲ ਸੁਣੋ ਮੰਮੀ, ਹਜੇ ਤੁਸੀਂ ਕਹਿਣ ਡੇ ਸੀ ਇੰਨਿਆਂ ਨਾਲ ਸਰ ਜੂਗਾ।
ਆ ਖੰਬੇ ਲੱਗ। ਚਲ ਆ ਜਾ ਮਾਸੀ।
ਆ ਜਾ, ਸੁੱਕਾ ਕਿੱਧਰ, ਆ ਜਾ, ਆ ਜਾ।
ਦੇ ਆਪਣੀਆਂ ਉਹਨੂੰ।
ਨਹੀਂ, ਤੁਰਨ ਨੂੰ।
ਮਾਸੀ ਪਤਾ ਅੱਗੇ ਕੀ ਆਖਣ ਡਈ ਸੀ? ਆਂਦੀ ਉਹਦਾ ਵੱਸ ਚੱਲੇ ਨਾ। ਮਾਸੀ ਪਿੰਕੀ ਨੇ ਭਲਾ ਅੱਗੇ ਕੀ ਆਖਿਆ? ਆਂਦੇ ਜੇ ਲੱਖੀ ਭੈਣ ਦਾ ਵੱਸ ਚੱਲੇ ਨਾ ਤੇ ਤੁਰਨ ਲਈ ਵੀ ਤੇਰੀਆਂ ਲੱਤਾਂ ਲੈ ਲਿਆ ਕਰ।
ਮੈਂ 3-3 ਘੰਟੇ ਲਗਾਤਾਰ ਤੁਰਦੀ ਆ।
ਤੂੰ ਪਰਸੋਂ ਹੈ ਨਹੀਂ ਨਾ ਇੱਥੇ। ਆਂਦੀ ਜੇ ਮੇਰੀ ਭੈਣ ਹੁੰਦੀ ਨਾ, ਉਹਨੂੰ ਤਿੰਨ ਵਾਰ ਚਾਹ ਮਿਲ ਜਾਣੀ ਸਵੇਰੇ 7 ਵਜੇ।
ਮੈਂ ਜਾਂਦੀ ਨਾ ਉਹਨੂੰ। ਹਾਂ, ਤਾਈਓ ਕਹਿੰਦੀ।
ਸੱਪ ਵੇਖੋ ਟੀਵੀ 'ਚ।
ਚਲੋ ਆ ਚੱਲੀ ਵਾਪਸ।
ਮੋਨੂ, ਆਹ ਕਿਹੜੇ ਹਿਸਾਬ ਨਾਲ ਸੱਪ ਵਾ? ਮੈਨੂੰ ਆ ਕੇ ਐਕਸਪਲੇਨ ਕਰ ਪਹਿਲਾਂ ਤੇ। ਜੇ ਤੋਂ ਤੁਸੀਂ ਮੰਮੀ ਨਾਲ ਡਰਾਤਾ ਵਾ।
ਸਭ ਤੋਂ ਨੱਲਾ ਬੰਦਾ ਲੱਖੀ ਭੈਣ, ਨਾ ਤੁਰਨ ਦੇ।
ਬੰਦਾ ਕਦੋਂ ਬੁੱਢੀ ਆ ਉਹ।
ਚੱਲ ਆ ਜਾਓ ਯਾਰ।
ਮਾਸੀ, ਕੀ ਹੋ ਗਿਆ ਵਾ? ਪਨੀਰ ਪੀਜ਼ਾ ਚੜ੍ਹ ਗਿਆ।
ਅਮਨ ਤੇ ਮਾਸੀ ਸਭ ਤੋਂ ਗਾੜੀ ਨੇ।
ਮਗਰ ਹੀ ਨਾ ਪਹਿਲਾਂ।
ਮਗਰ ਹੀ ਹੁਣ ਗਾੜੀ ਨਹੀਂ।
ਤੁਰਿਆ ਨਹੀਂ ਜਾਂਦਾ, ਕੋਈ ਕਮਜ਼ੋਰੀ ਹੈ, ਵੇਖ ਲਓ ਵੀ ਗਾੜੀ ਜੇ।
ਚੱਲ ਮੰਮੀ, ਸਾਰਿਆਂ ਨੇ ਖਾਧਾ, ਤੁਸੀਂ ਆਏ ਨਹੀਂ ਤੁਰਨ।
ਮੈਂ ਉਹ ਰੈਂਗੋ ਲੈ ਕੇ ਆਇਆ ਸੀ।
ਰੈਂਗੋ ਨੇ ਤੇ ਵਿਚਾਰੇ ਨੇ ਓਨਾ ਖਾਧਾ ਵੀ ਨਹੀਂ, ਉਹਨੂੰ ਹੀ ਤੋਰੀ ਜਾਂਦੇ ਹੈਂ।
ਦਾਲ ਮੱਖਣੀ।
ਵੇਖੋ ਤੁਸੀਂ ਮੇਰੀ ਮੰਮੀ ਵੇਖੋ, ਤੁਹਾਡੇ ਨਾਲੋਂ ਫਿੱਟ ਵਾ, ਰਨਿੰਗ ਕਰਕੇ ਆਏ ਆ, ਰਨਿੰਗ ਕਰਕੇ। ਤੇ ਹਜੇ ਵੀ ਵੇਖ ਲੈ ਐ ਪੂਰੀ ਬੁੱਕਦੀ ਕਿ ਨਹੀਂ? ਵੇ।
ਕੋਲੀ ਘਰ ਜਾ ਕੇ ਦੱਸੂਗੀ ਤੈਨੂੰ ਕਿੰਨਾ ਕੁ ਬੁੱਕਦੀ ਹੈ।
ਆਹ ਵੇ ਗੂਠਾ ਖੜਾ ਨਾ ਬਸ, ਓਕੇ ਰਿਪੋਰਟ ਆ ਚੈੱਕ ਕਰ। ਮੰਮੀ ਫੇਰ ਇੱਕ ਕਰ, ਇਹ ਆ ਚੱਕ, ਆ ਚੱਕ। ਉਧਰ ਵਾਸੀਆਂ ਮਾਰਨ ਡੇ, ਮਾਸੀ ਤੁਰ ਕੇ ਆਈ।